ਇੱਥੇ ਤਾਂ ਜੋੜਿਆਂ ਦੇ ਵਿੱਚ ਖੜ ਕੇ ਨਾ ਬਾਹਰਲੇ ਪਾਸੇ ਸਮਾਂ ਲੱਗ ਜੇ ਤੇ ਬੰਦਾ ਆਪਦੇ ਆਪ ਨੂੰ ਉੱਤਮ ਭਾਗਾਂ ਵਾਲਾ ਸਮਝੇ। ਆਓ ਕਵਿਤਾ ਸੁਣਿਓ। ਬਾਬਾ ਨੰਦ ਸਿੰਘ ਮਹਾਰਾਜ ਨੇ ਆ ਨਾਮ ਦੀ ਕਲਾ ਸਾਰੀ। ਸਾਧੂ ਆਉਂਦੇ ਨਾਮ ਜਪਾਉਣ ਵਾਸਤੇ, ਆਪ ਨਾਮ ਜਪਦੇ ਤੇ ਸਾਨੂੰ ਨਾਮ ਦੇ ਨਾਲ ਜੋੜ ਕੇ ਰੱਬ ਦਾ ਬੂਹਾ ਖੁਲਾ ਦਿੰਦੇ ਐ। ਸਾਰੀਆਂ ਸੰਗਤਾਂ ਸੁਣੋ ਜੀ, ਸਾਧੂ ਰੱਬ ਦੇ ਭੇਜੇ ਆਉਂਦੇ ਆ ਕੇ ਨਾਮ ਜਪਾਉਂਦੇ ਨੇ।
ਸਾਧੂ ਰੱਬ ਦੇ ਪੁੱਤਰ ਧੀਆਂ, ਰਹਿੰਦੇ ਵੱਖਰੇ ਘਰ ਦੀਆਂ ਜੀਆਂ, ਪੱਕੀਆਂ ਕਰਕੇ ਧਰਮ ਦੀਆਂ ਨੀਆਂ, ਸੱਚੀ ਕਾਰ ਕਮਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਕਹਿਣੀ ਤੇ ਕਰਨੀ ਦੇ ਪੂਰੇ, ਕੋਈ ਕੰਮ ਨਹੀਂ ਅੜਦਾ ਮੂਰੇ ਆ। ਕੀਤੇ ਬਚਨ ਨਾ ਰਹਿਣ ਅਧੂਰੇ, ਜੋ ਮੁਖੋਂ ਫਰਮਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਓ ਸਾਧੂ ਰੱਬ ਦੇ ਪੁੱਤਰ ਧੀਆਂ, ਰਹਿੰਦੇ ਵੱਖਰੇ ਕਰਦੀਆਂ ਜੀਆਂ, ਪੱਕੀਆਂ ਕਰਕੇ ਧਰਮ ਦੀਆਂ ਨੀਆਂ, ਸੱਚੀ ਕਾਰ ਕਮਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਕਹਿਣੀ ਤੇ ਕਰਨੀ ਦੇ ਪੂਰੇ, ਕੋਈ ਕੰਮ ਨਹੀਂ ਅੜਦਾ ਮੂਰੇ ਆ। ਕੀਤੇ ਬਚਨ ਨਾ ਰਹਿਣ ਅਧੂਰੇ ਆ, ਕੀਤੇ ਬਚਨ ਨਾ ਰਹਿਣ ਅਧੂਰੇ ਆ, ਜੋ ਮੁਖੋਂ ਫਰਮਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ।
ਓ ਡਿਉਟੀ ਲੱਗੀ ਧਰ ਦਰਗਾਹੋਂ, ਦੁਨੀਆ ਪਾਉਂਦੇ ਸਿੱਧੇ ਰਾਹੋਂ, ਬੇੜੀ ਚੱਲਦੀ ਬਿਨਾ ਮਲਾਹੋਂ, ਬੇੜੀ ਚੱਲਦੀ ਬਿਨਾ ਮਲਾਹੋਂ, ਸਤਿਗੁਰ ਆਪ ਚਲਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਸਾਧੂ ਵਿੱਚ ਰਜਾ ਦੇ ਰਹਿੰਦੇ, ਹੋ ਸਾਧੂ ਵਿੱਚ ਰਜਾ ਦੇ ਰਹਿੰਦੇ, ਬੋਲ ਕਬੋਲ ਵੀ ਹੱਸ ਕੇ ਸਹਿੰਦੇ ਆ। ਮਾੜਾ ਬਚਨ ਨਾ ਕਿਸੇ ਨੂੰ ਕਹਿੰਦੇ ਆ, ਮਾੜਾ ਬਚਨ ਨਾ ਕਿਸੇ ਨੂੰ ਕਹਿੰਦੇ, ਸਭ ਨੂੰ ਪਿਆਰ ਜਤਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ ਆ। ਸਾਧੂ ਰੱਬ ਦੇ ਭੇਜੇ ਆਉਂਦੇ।
ਓ ਵਾਸਾ ਰੱਬ ਦਾ ਰਸਨਾ ਉੱਤੇ, ਹੋ ਵਾਸਾ ਰੱਬ ਦਾ ਰਸਨਾ ਉੱਤੇ, ਬੋਲ ਕੇ ਭਾਗ ਜਗਾਵਣ ਸੁੱਤੇ, ਲੱਗ ਜੇ ਬੂਰ ਬਹਾਰਾਂ ਰੁੱਤੇ, ਲੱਗ ਜੇ ਬੂਰ ਬਹਾਰਾਂ ਰੁੱਤੇ, ਜਿਹੜੇ ਫੁੱਲ ਮਰ ਜਾਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਸੁੱਕੀਆਂ ਵੇਲਾਂ ਕਰ ਦੇਣ ਹਰੀਆਂ, ਸੰਗਤਾਂ ਆਣ ਦੁਆਰੇ ਖੜੀਆਂ। ਨਾ ਕੋਈ ਗਿਣਤੀ ਕਿੰਨੀਆਂ ਤਰੀਆਂ, ਨਾ ਕੋਈ ਗਿਣਤੀ ਕਿੰਨੀਆਂ ਤਰੀਆਂ, ਪਰ ਉਪਕਾਰ ਕਮਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਉਹ ਸਾਧੂ ਸਗਲ ਸ੍ਰਿਸ਼ਟੀ ਉਬਾਰਨ, ਆ ਕੇ ਕੁੱਲ ਦੁਨੀਆ ਨੂੰ ਤਾਰਨ, ਭਰ ਕੇ ਨਿਗਾਹ ਮਿਹਰ ਦੀ ਮਾਰਨ, ਭਰ ਕੇ ਨਿਗਾਹ ਮਿਹਰ ਦੀ ਮਾਰਨ, ਜੈ ਜੈ ਕਾਰ ਕਰਾਉਂਦੇ ਨੇ, ਜੈ ਜੈਕਾਰ ਕਰਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਸੇਵਾ ਕਰਕੇ ਰਹਿੰਦੇ ਦੁੱਖ ਨਾ, ਹੋ ਸੇਵਾ ਕਰਕੇ ਰਹਿੰਦੇ ਦੁੱਖ ਨਾ, ਗਾਈਏ ਸਦਾ ਸਾਧ ਦੀ ਉਪਮਾ। ਸਿੰਘਾਂ ਵਾਲੀਏ ਕੋਈ ਭੁੱਖ ਨਾ, ਸਿੰਘਾਂ ਵਾਲੀਏ ਕੋਈ ਭੁੱਖ ਨਾ, ਦਾਤਾ ਝੋਲੀ ਪਾਉਂਦੇ ਨੇ।
ਦਾਤਾ ਝੋਲੀ ਪਾਉਂਦੇ ਨੇ,
ਸਾਧੂ ਰੱਬ ਦੇ ਭੇਜੇ ਆਉਂਦੇ ਆ, ਆ ਕੇ ਨਾਮ ਜਪਾਉਂਦੇ ਨੇ। ਸਾਧੂ ਰੱਬ ਦੇ ਭੇਜੇ ਆਉਂਦੇ।
ਆਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।